ਹਾਂਜੀ ਸਰ, ਅੱਜ ਤੁਸੀਂ ਜਿਹੜਾ malout ਪਹੁੰਚੇ ਹੋ ਤੇ ਜਿਹੜੀ ਤੁਸੀਂ ਰੇਸ ਵਾਸਤੇ ਗਏ ਸੀ, ਜਾਣਕਾਰੀ ਦਿਓ ਉਹਦੇ ਬਾਰੇ।
ਇਹ ਰੇਸ ਦੀ ਬਜਾਏ ਰਾਈਡ ਕਹਿ ਦਿੱਤਾ ਜਾਵੇ ਤਾਂ ਇਹਨੂੰ ਜ਼ਿਆਦਾ ਵਧੀਆ, ਕਿਉਂਕਿ ਇਹਦੇ ਲਈ ਇੱਕ ਟਾਈਮ ਹੁੰਦਾ ਜੀ, 75 ਘੰਟੇ ਦੇ ਵਿੱਚ 1000 ਕਿਲੋਮੀਟਰ ਰਾਈਡ ਪੂਰੀ ਕਰਨੀ ਸੀਗੀ, ਜਿਹੜੀ ਕਿ ਮਤਲਬ ਇੱਕ ਓਡੈਕਸ ਪੈਰੀਸਿਨ ਕਲੱਬ ਫਰਾਂਸ ਹੈ, ਜੋ ਇਹ ਸਾਰੀ ਸਾਈਕਲਿੰਗ ਇਵੈਂਟਸ ਨੂੰ ਕੰਟਰੋਲ ਕਰਦਾ ਹੈ, ਦੇਖਦਾ ਹੈ, ਵਾਚ ਕਰਦਾ ਹੈ। ਓਡੈਕਸ ਫਰਾਂਸ ਵੱਲੋਂ ਓਡੈਕਸ ਇੰਡੀਆ ਵੀ ਇੱਥੇ ਇੱਕ ਸੰਸਥਾ ਜਿਹੜੀ ਇੰਡੀਆ ਦੇ ਵਿੱਚ ਇਹ ਸਾਰੀਆਂ ਚੀਜ਼ਾਂ ਦੇਖਦੀ ਹੈ, ਤੇ ਉਹਨਾਂ ਵੱਲੋਂ ਕਲੱਬਸ ਜਿਹੜੇ ਇੱਥੇ ਬਣਾਏ ਗਏ ਆ ਪੰਜਾਬ ਦੇ ਵਿੱਚ, ਮਤਲਬ ਜਲੰਧਰ ਹੈ, ਲੁਧਿਆਣਾ ਹੈ ਤੇ ਪਟਿਆਲਾ, ਬਠਿੰਡਾ ਕਲੱਬ ਹੈਗੇ ਆ। ਹੁਣ ਇਹ ਹੌਕ ਰਾਈਡਰ ਜਲੰਧਰ ਕਲੱਬ ਵੱਲੋਂ ਇਹ ਰਾਈਡ ਆਰਗੇਨਾਈਜ਼ ਕੀਤੀ ਗਈ ਸੀ, ਜਿਹਦੇ ਲਈ ਮਤਲਬ ਕੋਈ ਵੀ ਪਰਸਨ ਜਿਹੜਾ ਕੋਈ ਸਾਈਕਲਿੰਗ ਕਰ ਸਕਦਾ ਹੈ, ਉਹ ਉੱਥੇ ਫੀਸ ਆਪਦੀ ਪੇ ਕਰਕੇ ਇਸ ਚੈਲੰਜ ਦੇ ਵਿੱਚ ਹਿੱਸਾ ਪਾ ਸਕਦਾ, ਉਹਦਾ ਹਿੱਸਾ ਲੈ ਸਕਦਾ। ਇਹ ਰਾਈਡ 1000 ਕਿਲੋਮੀਟਰ 75 ਘੰਟਿਆਂ 'ਚ ਪੂਰੀ ਕਰਨੀ ਸੀ, ਜਿਹੜੀ 21 ਤਰੀਕ ਸਵੇਰੇ 4 ਵਜੇ ਜਲੰਧਰ ਤੋਂ ਸ਼ੁਰੂ ਹੋ ਕੇ ਅੰਮ੍ਰਿਤਸਰ, ਪਠਾਨਕੋਟ ਹੁੰਦੀ ਹੋਈ ਵਾਪਸ ਮੁਕੇਰੀਆਂ, ਹੁਸ਼ਿਆਰਪੁਰ, ਲੁਧਿਆਣਾ, ਅੰਬਾਲਾ ਤੱਕ ਜਾਣੀ ਸੀ। ਫਿਰ ਉਸ ਤੋਂ ਬਾਅਦ ਅੰਬਾਲੇ ਤੋਂ ਵਾਪਸ ਪਟਿਆਲਾ, ਬਠਿੰਡਾ ਹੁੰਦੀ ਹੋਈ malout ਤੋਂ ਫਿਰ ਯੂ ਟਰਨ ਲੈ ਕੇ ਵਾਇਆ ਬਠਿੰਡਾ, ਬਰਨਾਲਾ, ਲੁਧਿਆਣਾ ਹੋ ਕੇ ਜਲੰਧਰ ਖਤਮ ਹੋਣੀ ਸੀ ਇਹ 1000 ਕਿਲੋਮੀਟਰ ਰਾਈਡ, ਜਿਹਦੇ ਲਈ 75 ਘੰਟੇ ਦਾ ਟਾਈਮ ਸੀ ਤੇ ਅਸੀਂ ਤਕਰੀਬਨ 67 ਕੁ ਘੰਟਿਆਂ ਦੇ ਵਿੱਚ ਇਹਨੂੰ ਫਿਨਿਸ਼ ਕਰਤਾ ਮੂਵਿੰਗ ਟਾਈਮ, ਜਿਹਦੇ ਵਿੱਚ ਅਸੀਂ ਜਿਹੜੀ ਕਲੱਬ ਹੈ ਹੌਕ ਰਾਈਡਰਸ ਵੱਲੋਂ, ਉਹਨਾਂ ਦੀ ਜਿਹੜੀ ਹੈ ਸਾਰੀ ਇਵੈਂਟ ਤੇ ਮੋਨੀਟਰਿੰਗ ਰਹਿੰਦੀ ਹੈ। ਬਕਾਇਦਾ ਉਹਨਾਂ ਦੀਆਂ ਦੋ ਗੱਡੀਆਂ ਸਾਡੇ ਨਾਲ ਸੀਗੀਆਂ, ਜਿਹੜੀਆਂ ਵਾਚ ਕਰਦੀਆਂ ਰਾਈਡਰਸ ਨੂੰ, ਸਪੋਰਟ ਵੀ ਕਰਦੀਆਂ ਤੇ ਇੱਕ ਤਰ੍ਹਾਂ ਦੀ ਮੋਨੀਟਰਿੰਗ ਵੀ ਕਰਦੀਆਂ ਕਿ ਕੋਈ ਫਾਲਸ ਪ੍ਰੈਕਟਿਸ ਨਾ ਕਰਦਾ ਹੋਵੇ ਵੀ ਸਾਈਕਲਿੰਗ ਨੂੰ ਆਪਦੀ ਕਾਰ 'ਚ ਰੱਖ ਕੇ ਨਾ ਰਾਈਡ ਪੂਰੀ ਕਰਦੇ ਜਾਂ ਮਤਲਬ ਹੋਰ ਕਿਸੇ ਗਲਤ ਤਰੀਕੇ ਨਾਲ ਨਾ ਪੂਰੀ ਕਰਦੇ, ਉਹਦੇ ਲਈ ਹੁੰਦਾ। ਇਹਦੇ ਵਿੱਚ ਬਕਾਇਦਾ ਚੈੱਕ ਪੁਆਇੰਟਸ ਬਣੇ ਹੋਏ ਸੀ, ਜਿਵੇਂ ਜਲੰਧਰ ਤੋਂ ਸ਼ੁਰੂ ਹੋ ਕੇ ਪਹਿਲਾ ਚੈੱਕ ਪੁਆਇੰਟ ਸੀਗਾ ਅੰਮ੍ਰਿਤਸਰ ਤੋਂ ਗੁਰਦਾਸਪੁਰ ਰੋਡ ਤੇ, ਫਿਰ ਪਠਾਨਕੋਟ, ਫਿਰ ਫਿਲੌਰ ਸਾਡਾ ਸੀਗਾ ਚੈੱਕ ਪੁਆਇੰਟ, ਜਿੱਥੇ ਸਾਡਾ ਇੱਕ ਤਰ੍ਹਾਂ ਦਾ ਨਾਈਟ ਹਾਲਟ ਵੀ ਕਹਿ ਦਿੰਦੇ ਹਾਂ, 2-3 ਘੰਟੇ ਬੰਦਾ ਕੋਈ ਰੈਸਟ ਕਰਨੀ ਚਾਹਵੇ, ਡਿਨਰ ਵਗੈਰਾ ਦਾ ਇੰਤਜ਼ਾਮ ਹੁੰਦਾ ਹੈ। ਉਸ ਤੋਂ ਬਾਅਦ ਫਿਰ ਇਸ ਤਰ੍ਹਾਂ ਸਾਰੇ ਅਲੱਗ-ਅਲੱਗ ਥਾਵਾਂ ਤੇ ਤਕਰੀਬਨ 10 ਦੇ ਕਰੀਬ ਚੈੱਕ ਪੁਆਇੰਟ ਸੀ, ਜਿਹੜੇ ਕ੍ਰਾਸ ਕਰਦੇ ਬਕਾਇਦਾ ਇੱਕ ਟਾਈਮ ਲਿਮਿਟ ਹੁੰਦੀ ਹੈ, ਉਹਦੇ ਅਨੁਸਾਰ ਇਹ ਸਾਰੇ ਚੈੱਕ ਪੁਆਇੰਟ ਕਲੀਅਰ ਕਰਦੇ ਹੋਏ ਜਾਣਾ ਸੀ ਤੇ ਉਹ ਸਾਰੇ ਚੈੱਕ ਪੁਆਇੰਟ ਅਸੀਂ ਕਲੀਅਰ ਕੀਤੇ। ਨਾਲ ਨਾਲ ਉਹਨਾਂ ਦੀ ਜਿਹੜੀ ਹੈ ਅੰਡਰ ਰਹਿ ਕੇ ਉਹਨਾਂ ਦੇ ਅਕੋਰਡਿੰਗ ਅਸੀਂ ਸਾਰੀ ਰਾਈਡ ਨੂੰ ਪੂਰਾ ਕੀਤਾ ਹੈ।
ਤੇ ਮੋਟੀਵੇਸ਼ਨ ਕਿੱਥੋਂ ਆਈ ਇਹ ਚੀਜ਼ ਕਰਨ ਦੀ?
ਇਹ ਮੋਟੀਵੇਸ਼ਨ ਜੀ 2017 ਦੇ ਵਿੱਚ ਅਸੀਂ ਸਾਈਕਲਿੰਗ ਜਿਹੜੀ ਹੈ ਸ਼ੁਰੂ ਕੀਤੀ ਸੀ ਥੋੜ੍ਹੇ ਛੋਟੇ ਲੈਵਲ ਤੋਂ, malout ਤੋਂ। ਉਹ ਅਸੀਂ ਥੋੜ੍ਹਾ ਜਿਹਾ ਪਿੰਡਾਂ 'ਚ ਚਲੇ ਜਾਣਾ, ਮੇਰੇ ਨਾਲ ਭਾਈ ਸਾਹਿਬ ਸੀ, ਇਹਨਾਂ ਨੇ ਸਾਈਕਲ ਲਿਆਂਦੇ। ਜਿਵੇਂ ਸੋਸ਼ਲ ਮੀਡੀਆ 'ਤੇ ਇਹ ਚੀਜ਼ ਦੇਖੀ ਤਾਂ ਉਦੋਂ ਕੀੜਾ ਜਾਗਿਆ। ਫਿਰ ਹੌਲੀ ਹੌਲੀ ਜਦੋਂ ਸ਼ਹਿਰ ਤੋਂ ਬਾਹਰ ਨਿਕਲਦੇ ਗਏ ਤਾਂ ਫਿਰ ਸਾਨੂੰ ਹਰਜੀਤ ਹਜ਼ਾਰਾ ਜੀ ਮਿਲੇ। ਇਹ ਉਦੋਂ K2K ਲਾ ਰਹੇ ਸੀਗੇ। ਇਹਨਾਂ ਦੇ ਫੇਸਬੁੱਕ ਜਦੋਂ ਅਸੀਂ ਲਾਈਕ ਕੀਤਾ ਤਾਂ ਕਸ਼ਮੀਰ ਟੂ ਕੰਨਿਆ ਕੁਮਾਰੀ ਦੀ ਜਿਹੜੀ ਰਾਈਡ ਇਹਨਾਂ ਨੇ 2017 ਚ ਲਾਈ ਸੀਗੀ, 18 ਚ, ਤਾਂ ਉਹਦੇ ਵਿੱਚ ਅਸੀਂ ਫਿਰ ਇਹਨਾਂ ਨੂੰ ਰੋਜ਼ ਸਵੇਰੇ ਉੱਠ ਕੇ ਵਾਚ ਕਰਨਾ, ਭਾਈ ਸਾਹਿਬ ਅੱਜ ਕਿੱਥੇ ਪਹੁੰਚ ਗਏ, ਅੱਜ ਕਿੱਥੇ ਪਹੁੰਚ ਗਏ।
18 ਚ।
ਉੱਥੋਂ ਜਿਹੜੀ ਸਾਰੀ ਮੋਟੀਵੇਸ਼ਨ ਮਿਲੀ। ਫਿਰ ਇੱਥੋਂ ਹੌਲੀ ਹੌਲੀ ਸ਼ਹਿਰ ਤੋਂ, ਇੱਥੋਂ malout ਤੋਂ ਅਬੋਹਰ, ਅਬੋਹਰ ਤੋਂ ਡੱਬਵਾਲੀ, ਬਠਿੰਡਾ, ਸਾਰੇ ਰਾਈਡਰਸ ਨਾਲ ਜੁੜਦੇ ਗਏ, ਹੋਰ ਅਗਾਂਹ ਕਾਫਲਾ ਵੱਧਦਾ ਗਿਆ। ਤੇ ਫਿਰ ਸਾਨੂੰ ਪਤਾ ਲੱਗਿਆ ਵੀ ਜਿਹੜੀਆਂ BRMs ਇਹਨੂੰ ਕਹਿੰਦੇ ਆ, ਰਾਈਡ ਜਿਹੜੀ ਹੁੰਦੀ ਹੈ ਓਡੈਕਸ ਵੱਲੋਂ ਸਪੋਰਟ ਕੀਤੀ ਜਾਂਦੀ ਹੈ, ਬਰੇਵੇ ਰੈਂਡੋਨਰ ਮੋਡੀਐਕਸ ਇਹਦਾ ਨੇਮ ਹੈ ਬਰੇਵੇ ਦਾ, ਇਹਨੂੰ ਬਰੇਵੇ ਕਿਹਾ ਜਾਂਦਾ। ਫਿਰ ਸਾਨੂੰ ਪਤਾ ਲੱਗਿਆ ਵੀ ਇਹ ਬਰੇਵੇ ਜਿਹੜੀਆਂ ਹੁੰਦੀਆਂ ਓਡੈਕਸ ਵੱਲੋਂ 200, 300, 400 ਤੇ 600 ਕਿਲੋਮੀਟਰ ਚਾਰ ਰਾਈਡਸ ਦੀ ਸੀਰੀਜ਼ ਹੁੰਦੀ ਹੈ। ਜਿਹੜਾ ਇਹਨਾਂ ਸੀਰੀਜ਼ ਨੂੰ ਪੂਰਾ ਕਰਦਾ ਉਹਨੂੰ ਸੁਪਰ ਰੈਂਡੋਨਰ ਦਾ ਖਿਤਾਬ ਮਿਲਦਾ ਓਡੈਕਸ ਵੱਲੋਂ ਵੀ ਹੁਣ ਇਹ ਸੁਪਰ ਰੈਂਡੋਨਰ ਮਿਲ ਗਿਆ। ਫਿਰ ਉਦੋਂ ਦਿਮਾਗ 'ਚ ਆਇਆ ਕਿ ਹੁਣ ਆਪਾਂ ਛੋਟੀਆਂ ਛੋਟੀਆਂ ਰਾਈਡ ਜਿਹੜੀਆਂ ਲਾ ਕੇ ਤਾਂ ਇੰਨੀ ਕੁ ਪ੍ਰੈਕਟਿਸ ਹੋ ਚੁੱਕੀ ਹੈ ਕਿ ਹੁਣ ਆਪਾਂ 200 ਟਰਾਈ ਕਰੀਏ, ਫਿਰ 300, 400, 600 ਅਸੀਂ ਟਰਾਈ ਕੀਤਾ ਤੇ ਸੁਪਰ ਰੈਂਡੋਨਰ ਦਾ ਖਿਤਾਬ ਲਿਆ। ਤੇ ਫਿਰ ਹੋਰ ਦੋਸਤ ਨਾਲ ਜੁੜਦੇ ਗਏ, ਦੂਜੀ ਵਾਰੀ, ਫਿਰ ਤੀਜੀ ਵਾਰੀ, ਤਿੰਨ ਕੁ ਵਾਰੀ ਮੈਂ ਸੁਪਰ ਰੈਂਡੋਨਰ ਦਾ ਖਿਤਾਬ ਹਾਸਲ ਕਰ ਚੁੱਕਿਆ। ਹੁਣ ਪਿਛਲੇ ਇੱਕ ਸਾਲ ਤੋਂ ਮਤਲਬ ਆਪਦੀ ਲੋਕਲ ਸਾਈਕਲਿੰਗ ਜਾਰੀ ਸੀਗੀ। ਫਿਰ ਇਹ ਭਾਜੀ ਵੱਲੋਂ ਫੋਨ ਆਇਆ। ਪਿਛਲੇ ਸਾਲ ਸਾਡਾ ਵਿਚਾਰ ਸੀਗਾ 1000 ਕਿਲੋਮੀਟਰ ਲਾਉਣ ਦਾ, ਪਰ ਕਿਸੇ ਕਾਰਨਾਂ ਕਰਕੇ, ਆਪਦੇ ਕੰਮ ਧੰਦਿਆਂ 'ਚ ਬਿਜ਼ੀ ਹੋਣ ਕਰਕੇ ਨਹੀਂ ਲਾ ਸਕੇ। ਹੁਣ ਇਸ ਵਾਰੀ ਭਾਜੀ ਨੇ ਕਿਹਾ ਵੀ ਅਸੀਂ ਆਰਗੇਨਾਈਜ਼ ਕਰ ਰਹੇ ਹਾਂ ਤੇ ਤੂੰ ਜ਼ਰੂਰ ਅਟੈਂਡ ਕਰਨਾ। ਚਲੋ ਇਸ ਤਰ੍ਹਾਂ ਮੋਟੀਵੇਸ਼ਨ ਮਿਲੀ, ਇਨਵੀਟੇਸ਼ਨ ਮਿਲਿਆ ਇੱਕ ਤਰ੍ਹਾਂ ਦਾ, ਤੇ ਮੈਂ ਹੋ ਗਏ ਸ਼ਾਮਲ ਉਸ ਕਾਫਲੇ 'ਚ ਤੇ ਅੱਜ ਤੁਹਾਡੇ ਸਾਹਮਣੇ ਸਾਰਿਆਂ ਦੇ ਸਫਲਤਾਪੂਰਵਕ ਪੂਰਾ ਕਰਕੇ ਅਸੀਂ ਆ ਗਏ।
ਅੱਜ ਦੇ ਨੌਜਵਾਨੀ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ ਜੋ ਨਸ਼ਿਆਂ 'ਚ ਪਏ?
ਮੈਸੇਜ ਇਹੀ ਹੈ ਜੀ, ਹਰ ਇੱਕ ਦੇ ਲਈ ਕੁਛ ਨਾ ਕੁਛ ਜ਼ਿੰਦਗੀ ਦੇ ਵਿੱਚ ਆਪਦੇ ਸਪੋਰਟਸ ਨੂੰ ਜ਼ਰੂਰ ਐਡ ਕਰੋ। ਚਾਹੇ ਕੁਛ ਵੀ ਤੁਸੀਂ ਆਪਦੇ ਕਰ ਸਕਦੇ ਹੋ, ਰਨਿੰਗ ਕਰ ਸਕਦੇ ਹੋ, ਬੈਡਮਿੰਟਨ ਖੇਲ ਸਕਦੇ ਹੋ, ਸਾਈਕਲਿੰਗ ਕਰ ਸਕਦੇ ਹੋ, ਕੋਈ ਵੀ ਚੀਜ਼ ਈਜ਼ੀ ਜਿਹੜੀ ਤੁਹਾਨੂੰ ਲੱਗਦੀ, ਇੱਕ ਕੋਈ ਵੀ ਇਵੈਂਟ ਤੁਹਾਡੀ ਲਾਈਫ 'ਚ ਹੋਣਾ ਜ਼ਰੂਰੀ ਹੈ ਲਾਈਫ ਵਧੀਆ ਚਲਾਉਣ ਦੇ ਲਈ। ਇਹ ਇੱਕ ਮੈਸੇਜ ਹੈ।
ਹਾਂਜੀ ਸਰ, ਕੀ ਨਾਮ ਹੈ ਤੁਹਾਡਾ ਤੇ ਕੀ ਕਹਿਣਾ ਚਾਹੋਗੇ?
ਹਾਂਜੀ, ਪਹਿਲਾਂ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਮੇਰਾ ਨਾਮ ਹਰਜੀਤ ਸਿੰਘ ਹੈ ਤੇ ਸਾਈਕਲਿੰਗ ਵਿੱਚ ਮੈਨੂੰ ਸਾਰੇ ਹਜ਼ਾਰੇ ਦੇ ਨਾਲ ਜਾਣਦੇ ਆ। ਤੇ ਤਕਰੀਬਨ ਮੈਂ 2016 ਸਾਈਕਲਿੰਗ ਸ਼ੁਰੂ ਕੀਤੀ ਸੀਗੀ ਆਪਣੇ ਸ਼ਹਿਰ ਦੇ ਵਿੱਚ। ਔਰ ਜਦੋਂ ਮੈਂ ਸਾਈਕਲਿੰਗ ਸ਼ੁਰੂ ਕੀਤੀ ਸੀ, ਮੈਂ ਇਕੱਲਾ ਪਰਸਨ ਸੀਗਾ ਤੇ ਮੈਂ ਸੋਚਿਆ ਸੀ ਬਈ ਆਪਾਂ ਇੱਕ ਇਹੋ ਜਿਹਾ ਬੂਟਾ ਲਾਵਾਂਗੇ ਤੇ ਜਿਹੜਾ ਮਤਲਬ ਕਿ ਗਾਂਹ ਵਧੇਗਾ, ਫੁੱਲੇਗਾ। ਤੇ ਆਪਾਂ ਇੱਕ ਬੀਜ ਬੀਜਿਆ ਸਾਈਕਲਿੰਗ ਦਾ, ਤੇ ਜਿਹੜਾ ਵੀ ਅੱਜ ਮੈਨੂੰ ਬੜਾ ਮਾਣ ਮਹਿਸੂਸ ਹੋ ਰਿਹਾ ਵਾ ਵੀ ਘੱਟੋ ਘੱਟ ਅਬੋਹਰ ਦੇ ਵਿੱਚ 40-50 ਰਾਈਡਰ ਜਿਹੜੇ ਹੈਗੇ ਆ, ਰਾਈਡ ਕਰਦੇ ਆ ਸਾਈਕਲਿੰਗ, ਪ੍ਰੋਪਰ ਗੇਅਰ ਪਾ ਕੇ ਪ੍ਰੋਪਰ ਸਾਈਕਲਿੰਗ ਕਰਦੇ ਆ ਔਰ ਬਹੁਤ ਵਧੀਆ ਨੇ। ਔਰ ਜਿਹੜੇ ਆਪਾਂ ਬੀਜ ਬੀਜੇ ਸੀਗੇ, ਉਹਨਾਂ ਦੇ ਅੱਜ ਸਾਰਥਕ ਸਿੱਟੇ ਨਿਕਲੇ ਆ। malout, ਅਬੋਹਰ, ਫਾਜ਼ਿਲਕਾ, ਜਲਾਲਾਬਾਦ, ਇਹ ਸਾਰੇ ਏਰੀਏ ਦੇ ਵਿੱਚ ਬਹੁਤ ਸਾਰੇ ਸਾਈਕਲਿਸਟ ਹੈਗੇ ਨੇ ਜਿਹੜੇ ਮਤਲਬ ਕਿ ਸਾਈਕਲਿੰਗ ਕਰ ਰਹੇ ਨੇ ਔਰ ਬਹੁਤ ਸ਼ਾਨਦਾਰ ਸਾਈਕਲਿੰਗ ਕਰ ਰਹੇ। ਜਿਵੇਂ ਵੀ ਵੀਰ ਨੇ ਦੱਸਿਆ ਵੀ ਆਊਟਿੰਗ ਦੀਆਂ ਰਾਈਡਾਂ ਹੁੰਦੀਆਂ ਨੇ, BRMs ਹੁੰਦੀਆਂ ਨੇ ਔਰ ਤਕਰੀਬਨ ਸਾਰਿਆਂ ਨੇ ਹੀ ਰਾਈਡਾਂ ਲਾ ਚੁੱਕੇ ਨੇ। ਔਰ ਸਾਡਾ ਜਿਹੜਾ ਕਲੱਬ ਹੈਗਾ ਅਬੋਹਰ ਪੈਟਲਸ ਕਲੱਬ, ਅਬੋਹਰ ਤੋਂ ਬਿਲੋਂਗ ਕਰਦੇ ਸਾਰੇ ਜਣੇ ਸੀ। ਤਕਰੀਬਨ ਅਸੀਂ ਪੰਜ ਮੈਂਬਰ ਜਾਏ ਆ ਵੀਰ ਨੂੰ ਵਧਾਈ ਦੇਣ ਵਾਸਤੇ, ਵੀਰ ਦਾ welcome ਕਰਨ ਵਾਸਤੇ। ਜੋ ਅਸੀਂ ਸੋਚਿਆ ਸੀਗਾ, ਸੁਪਨਾ ਲਿਆ ਸੀਗਾ, ਉਹ ਅੱਜ ਸਾਕਾਰ ਹੋ ਰਿਹਾ ਹੈ ਔਰ ਬੜੀ ਖੁਸ਼ੀ ਹੋ ਰਹੀ ਹੈ ਇਸ ਚੀਜ਼ ਨੂੰ ਵੇਖ ਕੇ ਵੀ ਪਹਿਲੋਂ ਬੰਦੇ ਨੇ ਜਿਵੇਂ 200 ਲਾਈ, 400 ਲਾਈ, 600, ਹੁਣ 1000 ਲਾਈ ਹੈ। ਹੁਣ ਮੈਂ ਇਹਨੂੰ ਕਹਿ ਰਿਹਾ ਸੀ, ਮੈਂ ਆਪਾਂ 1400 ਹੀ ਲਾਉਣੀ ਹੈ। 1400 ਜਿਹੜੀ ਲਾਸਟ ਰਾਈਡ ਹੁੰਦੀ ਹੈ ਇੰਡੀਆ ਦੀ ਲੌਂਗੈਸਟ ਜਿਹੜੀ ਰਾਈਡ ਹੈ, 1400 ਕਿਲੋਮੀਟਰ ਹੈਗੀ ਹੈ।
ਇੰਡੀਆ ਦੀ,
ਉਸ ਤੋਂ ਬਾਅਦ ਫਿਰ ਮਤਲਬ ਕਿ ਇਸ ਤੋਂ ਅੱਗੇ ਕੋਈ ਲੈਵਲ ਹੈ ਨਹੀਂਗਾ। ਉਸ ਤੋਂ ਬਾਅਦ ਫਿਰ ਗਾਂਹ PBP ਹੈ, LEL ਹੈ ਜਾਂ ਫਿਰ ਰੇਸ ਕ੍ਰਾਸ ਅਮਰੀਕਾ ਹੈਗੀ ਹੈ, ਉਹ ਫਿਰ ਬਾਅਦ 'ਚ ਦੇਖਾਂਗੇ।
ਹਾਂਜੀ ਸਰ, ਕੀ ਕਹੋਗੇ ਜੀ, ਅੱਜ ਜਿਹੜਾ ਹੈ 1000 ਕਿਲੋਮੀਟਰ ਦੀ ਜਿਹੜੀ ਹੈ ਇਹ ਰਾਈਡ ਕਰਕੇ ਆਏ ਨੇ, malout ਪੁੱਜੇ ਨੇ, ਕੀ ਕਹਿਣਾ ਚਾਹੋਗੇ ਜੀ?
ਅੱਜ ਬਹੁਤ ਹੀ ਭਾਗਾਂ ਵਾਲਾ ਦਿਨ ਆ। ਸਾਡਾ ਦੋਸਤ ਹੈ ਜਗਜੀਤ ਸਿੰਘ, ਜਿਹਨੇ ਸ਼ਹਿਰ ਨੂੰ ਤੇ ਸਾਰੇ ਪੰਜਾਬ ਨੂੰ ਤੇ ਸਾਰੇ ਇਲਾਕੇ ਨੂੰ ਇਹ ਮੈਸੇਜ ਦਿੱਤਾ ਕਿ ਸਿਹਤ ਨੂੰ ਕਿਵੇਂ ਤੰਦਰੁਸਤ ਰੱਖਿਆ ਜਾਂਦਾ। 1000 ਕਿਲੋਮੀਟਰ ਰਾਈਡ ਪੂਰੀ ਕਰਕੇ ਇਲਾਕੇ ਨੂੰ ਜਗਜੀਤ ਸਿੰਘ ਤੇ ਬਹੁਤ ਮਾਣ ਹੈ। ਮੈਨੂੰ ਤਾਂ ਹੋਰ ਵੀ ਜ਼ਿਆਦਾ ਪ੍ਰਾਈਡ ਮਹਿਸੂਸ ਹੁੰਦਾ, ਮੇਰਾ ਕਲਾਸਮੇਟ ਹੈ, ਮੇਰਾ ਦੋਸਤ ਹੈ। ਇਹਨੂੰ ਵੇਖ ਕੇ ਅਸੀਂ ਸਿੱਖਦੇ ਹਾਂ ਸਿਹਤ ਨੂੰ ਤੰਦਰੁਸਤ ਕਿਵੇਂ ਰੱਖਣਾ ਤੇ ਆਪਦੇ ਆਪ ਨੂੰ ਬਹੁਤ ਖੁਸ਼ੀ ਵਾਲੀ ਗੱਲ ਹੈ। ਸਾਰੇ ਇਲਾਕਾ ਨੂੰ ਵਾਸੀਆਂ ਨੂੰ ਤੇ ਰਿਸ਼ਤੇਦਾਰਾਂ ਨੂੰ ਤੇ ਪਰਿਵਾਰ ਨੂੰ ਜਗਜੀਤ ਦੇ ਨੂੰ ਬਹੁਤ ਬਹੁਤ ਵਧਾਈਆਂ। ਪਰਿਵਾਰ ਦੀ ਸਪੋਰਟ ਬਗੈਰ ਮੈਨੂੰ ਨਹੀਂ ਲੱਗਦਾ ਕੋਈ ਬੰਦਾ ਇੰਨੀਆਂ ਰੇਸਾਂ ਜਾਂ ਇੰਨਾ ਆਪਦੇ ਸ਼ੌਂਕ ਪੂਰੇ ਕਰ ਸਕਦਾ ਆਫਟਰ ਮੈਰਿਜ। ਇਸ ਕਰਕੇ ਭਾਗਾਂ ਵਾਲਾ ਸਾਡਾ ਯਾਰ ਇਹ, ਪਰਿਵਾਰ ਵੀ ਉਹ ਭਾਗਾਂ ਵਾਲਾ, ਮਾਂ ਪਿਓ, ਉਹਨਾਂ ਦੇ ਹਸਬੈਂਡ, ਉਹਨਾਂ ਦੀ ਵਾਈਫ, ਬੱਚੇ, ਸਾਰਿਆਂ ਦਾ ਸਾਥ ਹੈ ਜੀ। ਇਸ ਕਰਕੇ ਅਸੀਂ ਉਹਨਾਂ ਨੂੰ ਦਿਲੋਂ ਧੰਨਵਾਦ ਕਰਦੇ ਹਾਂ ਸਾਡੇ ਯਾਰ ਦਾ।